ਰਵਾਰ ਕਰ ਜਿਵੇਂਆਂ ਕਰਕੇ ਮੈਥੋਂ 2 ਕੁ ਮਹੀਨੇ ਧੂਰੀ ਚ ਆਇਆ ਵੀ ਨਹੀਂ ਗਿਆ ਮੈਂ ਇਹਦੀ ਵੀ ਪਹਿਲਾਂ ਮਾਫੀ ਮੰਗਦੀ ਆ ਤੁਹਾਡੇ ਸਾਰਿਆਂ ਤੋਂ ਪਰ ਹੁਣ ਜੇ ਆਏ ਆ ਤੇ ਪੱਕੇ ਹੀ ਆਏ ਆ ਹੁਣ 10 ਸਾਲ ਇੱਥੇ ਰਵਾਂਗੇ ਤੁਹਾਡੇ ਵਿੱਚ ਹੀ ਰ੍ਹਾਂਗੇ ਉਸ ਤੋਂ ਬਾਅਦ ਵੀ ਗੇੜੇ ਲਾਉਂਦੇ ਰ੍ਹਾਂਗੇ ਜੇ ਆਪਾਂ ਗੱਲ ਕਰ ਲਈਆਂ ਆ ਆਮ ਆਦਮੀ ਪਾਰਟੀ ਦੇ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਕੰਮਾਂ ਦੀ ਤੇ ਸਭ ਤੋਂ ਪਹਿਲਾ ਮਸਲਾ ਜਿਹੜਾ ਧੂਰੀ ਚ ਜਿਹੜੇ ਆਉਂਦਿਆਂ ਨੂੰ ਸੁਣਾਇਆ ਗਿਆ ਸੀਗਾ ਕਿ ਸਾਡਾ ਸੁਆ ਕਵਰ ਹੋਣਾ ਚਾਹੀਦਾ ਸੋ ਪਹਿਲੇ ਪਹਿਲ ਚ ਸੀਐਮ ਭਗਵੰਤ ਮਾਨ ਜੀ ਨੇ ਉਹ ਸੂਆ ਕਵਰ ਕਰਿਆ ਜਿਹਦੇ ਤੇ 33 ਕਰੋੜ ਰੁਪਏ ਦੀ ਲਾਗਤ ਨਾਲ ਕੰਮ ਚੱਲਿਆ ਤੇ ਅੱਜ ਉੱਥੇ ਮੈਂ ਸੁਣਿਆ ਕਿ ਲੋਕ ਸੈਰ ਵੀ ਕਰਦੇ ਨੇ ਲੋਕ ਬੱਚਿਆਂ ਨੂੰ ਵੀ ਖੜਾਉਂਦੇ ਨੇ ਮਨ ਖੁਸ਼ ਹੁੰਦਾ ਹੈ ਗੱਲਾਂ ਕਰਾਂ ਕੇ ਕਿ ਜਿਹੜੇ ਪੈਸਾ ਸਰਕਾਰ ਲਾ ਰਹੀ ਹੈ ਉਹ ਲੋਕਾਂ ਤੱਕ ਆਮ ਪਬਲਿਕ ਤੱਕ ਪਹੁੰਚ ਰਿਹਾ ਹੈ ਇਹ ਤਾਂ ਹੀ ਪਹੁੰਚ ਰਿਹਾ ਕਿਉਂਕਿ ਸਰਕਾਰ ਦੀ ਨੀਤੀ 'ਚ ਕੋਈ ਖੋਟ ਨਹੀਂ ਹੈਗਾ ਸਾਨੂੰ ਆਪਣੇ ਪਰਿਵਾਰ ਲਈ ਆਪਣੇ ਲਈ ਕੋਈ ਉਹ ਲਾਲਚ ਨਹੀਂ ਹੈਗਾ ਸਾਨੂੰ ਸਿਰਫ ਆਇਆ ਹੈ ਕਿ ਜਿਹੜਾ ਪੈਸਾ ਹੈਗਾ ਉਹ ਲੋਕਾਂ ਤੱਕ ਪਹੁੰਚੇ ਦੂਜੀ ਗੱਲ ਆਈ ਹੈ ਸਾਡਾ ਜਿਹੜਾ ਹਸਪੀਟਲ ਹੈ ਜਿਹੜਾ ਸਿਵਲ ਹਸਪੀਟਲ ਹੈ ਉਹਦੀ ਬਹੁਤ ਖਸਤਾ ਹਾਲਾਤ ਸੀਗੀ ਨਾ ਕਿ ਡਾਕਟਰ ਸੀਗੇ ਨਾ ਮਸ਼ੀਨ ਸੀਗੀਆਂ ਜੋ ਜੋ ਫੈਸਿਲਿਟੀ ਚਾਹੀਦੀ ਏ ਇੱਕ ਵੀ ਫੈਸਿਲਿਟੀ ਨਹੀਂ ਸੀਗੀ ਸੋ 22 ਕਰੋੜ ਰੁਪਏ ਦੀ ਲਾਗਤ ਨਾਲ ਉਹ ਵੀ ਮਸ਼ੀਨਾ ਵੀ ਮਹਿੰਗੀਆਂ ਕਰਾਈਆਂ ਗਈਆਂ ਨੇ ਬਿਲਡਿੰਗ ਵੀ ਨਵੀਂ ਬਣ ਰਹੀ ਹੈ ਤੇ ਉੱਥੇ ਡਾਕਟਰ ਵੀ ਤੁਹਾਨੂੰ ਜਿਹੜੇ ਵੀ ਚਾਹੀਦੇ ਨੇ ਸਪੈਸ਼ਲਿਸਟ ਚਾਹੀਦੇ ਨੇ ਉਹ ਵੀ ਉੱਥੇ ਬੈਠਿਆ ਕਰਨਗੇ ਬਾਕੀ ਇਹ ਕਿ ਰੇਲਵੇ ਜਿਹੜਾ ਬ੍ਰਿਜ ਦਾ ਮਸਲਾ ਹੁੰਦਾ ਹੈ ਓਵਰ ਬ੍ਰਿਜ ਅੰਡਰ ਬ੍ਰਿਜ ਜੋ ਵੀ ਬਣਨਾ ਹੈ ਉਹਦੇ ਤੇ ਵੀ ਸਰਕਾਰ ਗੌਰ ਕਰ ਰਹੀ ਹੈ ਉਹਦੇ ਤੇ ਵੀ ਮੀਟਿੰਗਸ ਚੱਲਦੀਆਂ ਨੇ ਅਸੀਂ ਪਰਮਾਤਮਾ ਅਗੇ ਵੀ ਅਰਦਾਸ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਮਾਨ ਸਰਕਾਰ ਉਹ ਵੀ ਜਲਦ ਤੋਂ ਜਲਦ ਜਿਹੜਾ ਤੂਰੀ ਦਾ ਇੱਕ ਵੱਡਾ ਮਸਲਾ ਹੈ ਉਹ ਵੀ ਹੱਲ ਕਰੇਗੀ ਤੇ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹਨਾਂ ਨੂੰ ਤੁਸੀਂ ਸਭ ਨੂੰ ਜਾਣਦੇ ਹੋ ਜੀ ਤੁਸੀਂ ਬਹੁਤ ਚਾਂਸ ਦੇ ਕੇ ਮੈਨੂੰ ਦੇਖ ਲਏ ਬਹੁਤ ਵਾਰ ਤੁਸੀਂ ਜਿਤਾਇਆ ਮੈਂ ਅਰਵਿੰਦ ਖੰਨਾ ਖੰਨਾ ਜੀ ਦੀ ਵੀ ਗੱਲ ਆਉਂਦੀ ਹੈ ਤੁਸੀਂ ਉਹਨਾਂ ਨੂੰ 2012 ਜਿੱਤੋ ਜਿਤਾ ਕੇ ਭੇਜਿਆ ਜਦ ਕਿ ਉਹ ਤੁਹਾਡਾ ਸਾਥ ਛੱਡ ਕੇ ਕਿੱਥੋਂ ਭੱਜ ਗਏ ਸੋ ਮੈਂ ਇਸ ਵਾਰ ਉਮੀਦ ਕਰਦੀ ਹਾਂ ਕਿ ਪਹਿਲਾਂ ਤਾਂ ਉਹ ਤੁਹਾਨੂੰ ਤੁਹਾਡਾ ਸਾਥ ਛੱਡ ਕੇ ਭੱਜੇ ਸੀ ਇਸ ਵਾਰ ਤੁਸੀਂ ਉਹਨਾਂ ਨੂੰ ਪੁਚਾ ਦਿਓ ਤੁਸੀਂ ਉਹਨਾਂ ਨੂੰ ਵੜਾ ਨਾ ਦਿਓ ਜੀ ਇੱਥੇ ਅਸੀਂ ਤੁਹਾਡੇ ਵਰਗੇ ਤੁਹਾਡੇ ਵਿੱਚ ਰਹਾਂਗੇ ਕਦੇ ਵੀ ਤੁਹਾਡੇ ਤੋਂ ਆਪਣਾ ਮੂੰਹ ਨਹੀਂ ਮੋੜਦੇ ਸੋ ਮੇਰੀ ਇਹੀ ਤੁਹਾਡੇ ਅੱਗੇ ਅਪੀਲ ਹੈ ਕਿ ਆਉਣ ਵਾਲੀ ਇੱਕ ਤਰੀਕ ਨੂੰ ਤੁਸੀਂ ਆਮ ਆਦਮੀ ਪਾਰਟੀ ਦੇ ਝਾੜੂ ਦੇ ਨਿਸ਼ਾਨ ਤੇ ਮੋਰ ਲਾ ਕੇ ਉੱਥੋਂ ਦੇ ਜਿਹੜੇ ਕੈਂਡੀਡੇਟ ਨੇ ਗੁਰਮੀਤ ਸਿੰਘ ਮੀਤ ਫੇਰ ਜੀ ਨੂੰ ਜਿਤਾਉ ਜੀ ਤੇ ਧੂਰੀ ਵੀ ਲੀਡ ਵੱਧ ਤੋਂ ਵੱਧ ਹੋਣੀ ਚਾਹੀਦੀ ਇਹ ਹੀ ਅਸੀਂ ਆਸ ਕਰਦੇ ਹਾਂ ਜੇ ਸਰਕਾਰ ਗ੍ਰਾਂਟਾਂ ਤੁਹਾਨੂੰ ਪਿੱਠ ਵੀ ਦਿਖਾਉਂਦੀ ਤੇ ਤੁਸੀਂ ਵੋਟਾਂ ਤੋਂ ਵੀ ਨਾ ਦਿਖਾਓ ਜੀ ਹਨਾ ਇਹੀ ਆਸ ਹੈ ਇਹੀ ਉਮੀਦ ਹੈ ਤੇ ਜੇ ਆਪਣੇ ਸੈਂਟਰ ਚ ਨਿਮਾਇਦੇ ਜਾਂਦੇ ਨੇ ਤੇ ਹੋਰ ਕੰਮ ਹੋਣਗੇ ਹੋਰ ਪ੍ਰੋਜੈਕਟਸ ਹੋਣਗੇ ਧੂਰੀ ਲਈ ਤੇ ਅਸੀਂ ਆਸ ਕਰਦੇ ਹਾਂ ਉਮੀਦ ਕਰਦੇ ਹਾਂ ਮੇਰੀਆਂ ਭੈਣਾਂ ਤੋਂ ਵੀ ਮਾਵਾਂ ਤੋਂ ਵੀ ਕਿ ਵੱਦ ਤੋਂ ਵੱਧ ਵੋਟਾਂ ਪਾਓ ਤੇ ਘਰੇ ਨਹੀਂ ਰਹਿਣਾ ਜੀ ਫਰੀਕ ਨੂੰ ਕਿਸੇ ਨੇ ਵੀ ਇਹ ਨਾ ਕਿ ਉਹ ਗਰਮੀ ਬਹੁਤ ਹੈ ਨਿਕਲਿਆ ਨਹੀਂ ਜਾਂਦਾ ਬੱਚੇ ਪ੍ਰੇਸ਼ਾਨ ਕਰਦੇ ਨੇ ਤੁਸੀਂ ਸਾਰੇ ਜਾ ਕੇ ਆਪਣੇ ਆਪਣੇ ਵੋਟ ਪਾ ਕੇ ਆਇਓ ਜੀ ਤੁਹਾਡੀ ਵੋਟ ਇਤਿਹਾਸ ਬਦਲਦੀ ਹੈ ਲੇਡੀਜ਼ ਦੀ ਵੋਟ ਤਾਂ ਸਪੈਸ਼ਲਿਸਟ ਬੰਦੇ ਤਾਂ ਇੱਧਰ ਉੱਧਰ ਹੋ ਜਾਂਦੇ ਨੇ ਮੈਨੂੰ ਲੱਗਦਾ ਲੇਡੀਜ਼ ਨੂੰ ਪਤਾ ਹੁੰਦਾ ਕਿਹੜਾ ਬੰਦਾ ਠੀਕ ਹੈ ਕਿਹੜਾ ਬੰਦਾ ਕੰਮ ਕਰ ਰਿਹਾ ਹੈ ਠੀਕ ਹੈ ਸੋ ਤੁਹਾਡੀ ਵੋਟ ਬਹੁਤ ਮਹਣੇ ਰੱਖਦੀ ਹੈ ਤੇ ਤੁਸੀਂ ਜ਼ਰੂਰ ਕੋਟ ਪਾ ਕੇ ਆਇਓ ਤੇ ਜਿਹੜੀ ਇੱਥੇ ਗੱਲ ਆਉਂਦੀ ਹੈ ਕਿ ਇਹ ਲੇਡੀਜ਼ ਦਾ 1000 ਰੁਪਿਆ ਜਿੱਥੇ ਵੀ ਮੈਂ ਜਾਣਦੀ ਆ ਇਹ ਗੱਲ ਜ਼ਰੂਰ ਸਾਨੂੰ ਨੂੰ ਮਿਲਦੀ ਹੈ ਕਿ ਸਰਕਾਰ ਨੇ ਵਾਅਦਾ ਕੀਤਾ ਸੀ 1000 ਰੁਪਿਆ ਕਦ ਲਾਗੂ ਕਰੂਗੀ ਸੋ ਅਸੀਂ ਇਹ ਵੀ ਤੁਹਾਨੂੰ ਦੱਸਦੇ ਹਾਂ ਕਿ ਇਲੈਕਸ਼ਨਾਂ ਤੋਂ ਬਾਅਦ ਜਲਦ ਇਸ ਹੀ ਸਾਲ ਦੇ ਵਿੱਚ ਵਿੱਚ ਸੀਐਮ ਮਾਨ ਸਾਹਿਬ ਨੇ ਫੈਸਲਾ ਕੀਤਾ ਕਿ ਜਿਹੜੇ 1000 ਰੁਪਏ ਉਹ ਵੀ ਲੇਡੀਜ਼ ਨੂੰ ਮਿਲਣਾ ਸ਼ੁਰੂ ਹੋਏਗਾ ਤੇ ਲੇਡੀਜ਼ ਇਹ ਗੱਲਾਂ ਨਾਲ ਪਿੱਛੇ ਰਹੋ ਕਿ ਹਜ਼ਾਰ ਨਹੀਂ ਮਿਲਿਆ ਜੇ ਮਾਨ ਸਾਹਿਬ ਨੇ ਵਾਅਦਾ ਕਰਿਆ ਤਾਂ ਜ਼ਰੂਰ ਪੂਰਾ ਕਰਾਂਗੇ ਜੇ ਮੈਂ 600 ਯੂਨਿਟ ਦਾ ਵਾਅਦਾ ਕੀਤਾ ਸੀਗਾ ਉਹ ਪੂਰਾ ਹੋਇਆ ਹੋਇਆ ਤੂਰੀ ਚ ਜਿੰਨੇ ਵਾਅਦੇ ਕੀਤੇ ਸੀ ਇੱਕ ਇੱਕ ਕਰਕੇ ਸਾਰੇ ਪੂਰੇ ਹੋ ਰਹੇ ਨੇ ਟਾਈਮ ਜ਼ਰੂਰ ਲੱਗਦਾ ਹੈ ਜਿਹੜੇ ਪਿਛਲੇ 70 ਸਾਲਾਂ ਤੋਂ ਕੰਮ ਨਹੀਂ ਹੋਏ ਉਹ ਦੋ ਸਾਲਾਂ ਵਿੱਚ ਕਰਕੇ ਦਿਖਾ ਦੇ ਜਿਹੜਾ ਟੋੜਾ ਇੰਨਾ ਵੱਡਾ ਇਹਦਾ ਮਸਲਾ ਸੀਗਾ ਈ ਸੂਆ ਠਗਣਾ ਕਿੰਨੀਆਂ ਸਰਕਾਰਾਂ ਆਰਾਂ ਕਿੰਨੀਆਂ ਗਈਆਂ ਪਰ ਕਿਸੇ ਨੇ ਗੌਰ ਨਹੀਂ ਕਰਿਆ ਕਿੰਨੀਆਂ ਬਿਮਾਰੀਆਂ ਦਾ ਘਰ ਸੀਗਾ ਤੇ ਅੱਜ ਉੱਥੇ ਬੱਚੇ ਵੀ ਖੇਡਦੇ ਨੇ ਮਾਨ ਸਾਹਿਬ ਨੂੰ ਕਿਸੇ ਨੇ ਦੱਸਿਆ ਕਿ ਇੰਨੀ ਵਧੀਆ ਹਾਲਤ ਹੋਊਗੀ ਕਿ ਬੱਚਿਆਂ ਨੂੰ ਸੈਰ ਕਰਾਉਂਦੇ ਨੇ ਬੱਚੇ ਖੇਡਦੇ ਨੇ ਦਿਲ ਨੂੰ ਖੁਸ਼ੀ ਨਹੀਂ ਕਹਿੰਦੇ ਮੈਨੂੰ ਅੱਜ ਬਹੁਤ ਤਸੱਲੀ ਹੋਈ ਹੈ ਕਿ ਜਿਹੜਾ ਮੈਂ ਕੰਮ ਕਰ ਰਹੇ ਹਾਂ ਲੋਕ ਖੁਸ਼ ਨੇ ਸੋ ਏਸੀ ਅੱਜ ਦੇ ਏਸੀ ਉਮੀਦ ਦੇ ਤਹਿਤ ਤੁਹਾਡੇ ਕੋਲੇ ਆਏ ਆ ਤੇ ਤੁਸੀਂ ਇੱਕ ਤਰੀਕ ਨੂੰ ਬੋਟਾ ਮੈਂ ਕਹਿੰਨੀ ਆ ਭਰ ਦਿਓ ਧੂਰੀ ਕਿਸੇ ਪਾਸੇ ਪਿੱਛੇ ਨਾ ਰਹੇ ਜੀ ਧੰਨਵਾਦ ਤੁਹਾਡਾ ਸਾਰਿਆਂ ਦਾ